ਹਾਂਜੀ, ਸਤਿ ਸ੍ਰੀ ਅਕਾਲ ਸਰ, ਮੈਂ ਤੁਹਾਡਾ ਆਪਣਾ Lakhishergill ਆ। ਬਈ ਐਲਏ 'ਚ ਤਾਂ ਕੈਲੀਫੋਰਨੀਆ 'ਚ ਅੱਗ ਲੱਗੀ ਹੋਈ ਹੈਗੀ, ਬਹੁਤ ਹੀ ਜ਼ਿਆਦਾ ਅੱਗ ਵੱਧ ਗਈ, 1000 ਪਲੱਸ ਤਾਂ ਘਰ ਮੱਚ ਗਿਆ। ਆਹ ਦੇਖ ਸਕਦੇ ਹੋ ਤੁਸੀਂ, ਪੂਰੇ ਸ਼ਹਿਰ ਦਾ ਸ਼ਹਿਰ ਮੱਚ ਚੱਲਾ ਤੇ ਸਾਰੇ ਲੋਕਾਂ ਨੂੰ ਇੱਥੋਂ ਘਰਾਂ 'ਚੋਂ ਜਿੱਦਾਂ ਪਹਿਲਾਂ ਹੀ ਕੱਢ ਲਿਆ ਸੀਗਾ। ਕੋਈ ਹਜੇ ਤੱਕ ਗਿਣਤੀ ਤਾਂ ਹੋਈ ਨਹੀਂ ਵੀ ਕਿਸੇ ਦੀ ਕੋਈ ਡੈਥ ਹੋਈ ਹੋਵੇ, ਬਾਕੀ ਬਾਅਦ 'ਚ ਪਤਾ ਲੱਗਣਾ। ਆਹ ਦੇਖ ਲਓ, ਸਾਰੇ ਦਾ ਸਾਰਾ ਸ਼ਹਿਰ ਹੀ ਮੱਚ ਗਿਆ ਤੇ ਹਜੇ ਅੱਗ ਕੰਟਰੋਲ 'ਚ ਨਹੀਂ ਹੈਗੀ। ਨਾਲੇ ਦਿਖਾਉਣਾ ਤੁਹਾਨੂੰ, ਇਹਨਾਂ ਦਾ ਪੂਰਾ ਜ਼ੋਰ ਲੱਗਿਆ ਪਿਆ ਅੱਗ ਬੁਝਾਉਣ 'ਤੇ। ਇਹਨਾਂ ਨੂੰ ਵੀ ਹਰ ਇੱਕ ਚੀਜ਼ ਅੱਗ ਬੁਝਾਉਣ ਵਾਸਤੇ। ਤੁਸੀਂ ਵੀਡੀਓ 'ਚ ਦੇਖੋਗੇ, ਮੈਂ ਸਾਰੀਆਂ ਕਲਿੱਪਾਂ ਲਾਈਆਂ ਨੇ ਨਾਲ ਤਾਂ ਕਿ ਦਿਖਾ ਸਕੀਏ, ਕਿਉਂਕਿ ਆਪਣੇ ਦੇਸ਼ 'ਚ ਤਾਂ ਆਪਾਂ ਇਕੱਲੇ ਬਾਬਿਆਂ ਨੂੰ ਹੀ ਪੂਜਦੇ ਹਾਂ, ਬਾਬਿਆਂ ਦੇ ਗਿੱਟੇ ਫੜ ਲੈਂਦੇ ਹਾਂ ਜਿਹੜੇ ਬਣੇ ਹੁੰਦੇ ਨੇਗੇ ਢੰਗੀ। ਤੇ ਆਹ ਦੇਖ ਲਓ, ਇਹਨਾਂ ਦਾ ਜ਼ੋਰ ਲੱਗਿਆ ਪਿਆ, ਦੇਖ ਲਓ ਅੱਗ ਬੁਝਾਉਣ 'ਚ। ਹਰ ਇੱਕ ਚੀਜ਼ ਇਹਨਾਂ ਲਵੇ ਅੱਗ ਬੁਝਾਉਣ ਲਈ, ਲੋਕਾਂ ਦੀ ਮਦਦ ਲਈ ਹਰ ਵੇਲੇ ਤਿਆਰ ਰਹਿੰਦੀਆਂ ਨੇ ਇੱਥੇ ਦੀਆਂ ਸਰਕਾਰਾਂ। ਆਹ ਦੇਖ ਲਓ, ਸਾਰਾ ਸ਼ਹਿਰ ਹੀ ਖਤਮ ਹੋ ਗਿਆ। ਆਹ ਦੇਖੋ ਕਰਾਂ, ਇਹਨਾਂ ਲਵੇ ਜਹਾਜ਼ ਸਮੁੰਦਰ 'ਚੋਂ ਸਿੱਧਾ ਪਾਣੀ ਭਰ ਕੇ ਲੈ ਜਾਂਦੇ ਆ, ਦੇਖਿਓ ਤੁਸੀਂ ਹੁਣ। ਐਡੀ ਤਕੜੀ ਮਸ਼ੀਨਰੀ ਇਹਨਾਂ ਲਵੇ ਤਾਂ ਹਰ ਇੱਕ। ਆਹ ਦੇਖੋ, ਐਦਾਂ ਹੀ ਉਹਨੇ ਪਾਣੀ ਭਰ ਕੇ ਲੈ ਜਾਣਾ। ਬਾਹਲੀ ਜ਼ਿਆਦਾ ਤਕਨੀਕ ਆ ਯਾਰ ਇਹਨਾਂ ਲਵੇ ਤਾਂ ਹਰ ਇੱਕ ਚੀਜ਼ ਦੀ। ਪਰ ਫਿਰ ਵੀ ਕਈ ਵਾਰੀ ਇਹਨਾਂ ਦਾ ਜ਼ੋਰ ਨਹੀਂ ਚੱਲਦਾ ਜਦੋਂ ਹਵਾ ਬਾਹਲੀ ਚੱਲਦੀ ਆ। ਇੱਥੇ ਹਵਾ ਬਹੁਤ ਜ਼ਿਆਦਾ ਤੇਜ਼ ਚੱਲਦੀ ਹੁੰਦੀ ਹੈ, ਇੱਕ ਲੱਕੜ ਦੇ ਘਰ ਕਰਕੇ ਜਦੋਂ ਇੱਕ ਵਾਰੀ ਅੱਗ ਪੈ ਜਾਂਦੀ ਹੈਗੀ, ਕੰਟਰੋਲ 'ਚ ਨਹੀਂ ਹੁੰਦੀ ਬਾਅਦ 'ਚ, ਜੇ ਹਵਾ ਚੱਲਦੀ ਹੋਵੇ ਖਾਸ ਕਰਕੇ। ਇਹ ਐਲੇ ਦਾ ਸੀਨ ਹੈਗਾ ਸਾਰਾ, ਐਲੇ ਅੱਗ ਲੱਗੀ ਹੋਈ ਹੈਗੀ। ਜੋ ਵੀ ਭੈਣ ਭਾਈ ਐਲੇ ਜਾਂਦੇ ਆ ਟਰੱਕਾਂ ਵਾਲੇ ਵੀ, ਉਹ ਵੀ ਨਾ ਜਾਇਓ ਭਰਾਵੋ, ਹੈ ਨਾ। ਹਾਲਾਤ ਬਹੁਤ ਖਰਾਬ ਨੇ ਐਲੇ ਕਿ ਨਹੀਂ ਉੱਧਰ। ਦੇਖੋ, ਇੱਦਾਂ ਭਰ ਕੇ ਲੈ ਜਾਂਦੇ ਆ ਇਹ। ਆਹ ਇੱਕ ਜਾਨਵਰ ਦੀ ਵੀਡੀਓ ਲਊਂਗਾ। ਆਹ ਘੋੜਾ ਇੱਥੇ ਇਹ ਕਿੱਦਾਂ ਰਹਿ ਗਿਆ ਇਕੱਲਾ ਤਬੇਲੇ 'ਚ। ਆਹ ਦੇਖੋ, ਸਾਰੇ ਆਲੇ ਦੁਆਲੇ ਸਾਰੇ ਕਿਤੇ ਅੱਗ ਲੱਗੀ ਹੋਈ ਆ। ਘੋੜੇ ਨੂੰ ਬਚਾਉਣ ਵਾਸਤੇ ਵੀ ਟੀਮ ਆਈ ਜੀ, ਦੇਖੋ, ਘੋੜੇ ਨੂੰ ਬਚਾਉਣ ਵਾਸਤੇ ਵੀ ਟੀਮ ਆਈ। ਦੇਖ ਲਓ, ਇੱਥੇ ਜਾਨਵਰਾਂ ਦਾ ਵੀ ਬੜਾ ਕਰਦੇ ਇਹ। ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਜਹਾਜ਼ ਤੇ ਜਹਾਜ਼ ਉੱਡਿਆ ਫਿਰਦਾ। ਆਪਣੇ ਲੋੜ ਪੈ ਜੇ ਤਾਂ ਫਾਇਰ ਬ੍ਰਿਗੇਡ ਵਾਲੀਆਂ ਗੱਡੀਆਂ ਨਹੀਂ ਪਹੁੰਚਦੀਆਂ ਮੌਕੇ 'ਤੇ। ਬਾਕੀ ਭਰਾਵੋ ਪ੍ਰਾਰਥਨਾ ਕਰਿਓ। ਆਹ ਇੱਦਾਂ ਸਪਰੇਅ ਕਰਦੇ ਹੁੰਦੇ ਆ ਇਹ, ਪਤਾ ਨਹੀਂ ਕੀ ਚੀਜ਼ ਦੀ ਕੰਟਰੋਲ ਕਰਨ ਵਾਸਤੇ। ਹਾਲਾਤ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਖਰਾਬ ਨੇ। ਧੰਨਵਾਦ ਜੀ।